ਜਿਹੜਾ ਮੁੱਖ ਮੰਤਰੀ ਨੂੰ ਤਲਬ ਕਰਨਾ, ਕਿਉਂਕਿ ਤੁਸੀਂ ਤਖਤ ਸਾਹਿਬਾਨ ਦੇ ਜਥੇਦਾਰ ਦੇ ਅਹੁਦੇ ਤੇ ਵੀ ਰਹਿ ਚੁੱਕੇ ਹੋ, ਇਹ ਕਿੰਨਾ ਕੁ ਜਾਇਜ਼ ਹੈ ਜਾਂ ਕਿੰਨਾ ਕੁ ਵਾਜਬ ਹੈ?
ਦੇਖੋ, ਇਹ ਦੋਵੇਂ ਧਿਰਾਂ ਜਿਹੜੀਆਂ ਇਹ ਰਾਜਨੀਤੀ ਕਰ ਰਹੀਆਂ। ਇਹਨਾਂ ਦਾ ਮਕਸਦ ਜਿਹੜਾ ਹੈ ਉਹ ਗੁਰੂ ਗ੍ਰੰਥ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬਾਂ ਦੇ ਬੇਅਦਬੀ ਦੇ ਜਿਹੜੇ ਮਾਮਲੇ ਨੇ, ਜਿਵੇਂ ਬਰਗਾੜੀ ਦੇ ਵਿੱਚ ਬੇਅਦਬੀ ਹੋਈ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਿਹੜਾ ਨੰਗਾ ਕਰਕੇ ਗ੍ਰਿਫਤਾਰ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ। ਨਾ ਇਹਨਾਂ ਤੋਂ ਮੌੜ ਮੰਡੀ ਬੰਬ ਧਮਾਕੇ ਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬਰਗਾੜੀ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਉਹਦੇ ਦੋਸ਼ੀ ਗ੍ਰਿਫਤਾਰ ਹੋਏ ਹੈ, ਨਾ ਇਹਨਾਂ ਤੋਂ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ ਜੋ ਸਰੂਪ ਪਾਵਨ ਜਿਹੜਾ ਉੱਥੋਂ ਲੈ ਗਏ ਸੀ ਕੋਈ, ਉਹ ਦੋਸ਼ੀ ਜਿਹੜੇ ਹੈ ਉਹ ਬੇਨਕਾਬ ਹੋਏ ਹੈ ਤੇ ਨਾ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦਾ ਜਿਹੜਾ ਯਤਨ ਕੀਤਾ ਹੈ। ਇਹ ਜਿਹੜਾ ਮਾਮਲਾ ਹੈ ਇਹਦੇ 'ਚ ਸਿਰਫ ਤੇ ਸਿਰਫ, ਸਿਰਫ ਤੇ ਸਿਰਫ ਦੋਵੇਂ ਧਿਰਾਂ ਰਾਜਨੀਤੀ ਕਰ ਰਹੀਆਂ ਨੇ। ਰਹੀ ਗੱਲ ਤਲਬ ਕਰਨ ਦੀ, ਤਾਂ ਮੈਨੂੰ ਲੱਗਦਾ ਹੈ ਕਿ ਸਪਸ਼ਟੀਕਰਨ ਜਿਹੜਾ ਹੈ ਉਹ ਮੰਗਿਆ ਜਾਣਾ ਚਾਹੀਦਾ ਸੀ। ਸਪਸ਼ਟੀਕਰਨ ਉਹ ਚਾਹੇ ਕਿਸੇ ਵੀ ਵਿਅਕਤੀ ਰਾਹੀਂ ਭੇਜਦੇ ਤੇ ਫਿਰ ਸਪਸ਼ਟੀਕਰਨ ਦੇ ਉੱਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਣੀ ਬਣਦੀ ਸੀਗੀ ਪੰਜ ਸਿੰਘ ਸਾਹਿਬਾਨ ਵੱਲੋਂ।
ਕੋਈ ਲਾਈਵ ਟੈਲੀਕਾਸਟ ਦੀ ਮੰਗ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ।
ਕੋਈ ਮੁੱਖ ਮੰਤਰੀ ਵੱਲੋਂ ਕੋਈ ਟੈਲੀਕਾਸਟ ਹੋਣਾ ਚਾਹੀਦਾ ਪੂਰਾ।
ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੈ ਉਹ ਕੰਮ ਹੈ, ਪਰ ਮੈਨੂੰ ਲੱਗਦਾ ਅਸੀਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਤੇ ਅਸੀਂ ਤਾਂ ਰਿਕਾਰਡਿੰਗ ਬਕਾਇਦਾ ਤੌਰ ਦੇ ਉੱਤੇ ਕਰਵਾਈ ਸੀ ਜੀ।
ਕਹਿੰਦੇ ਸਬੂਤ ਸਬਾਤ ਲੈ ਕੇ ਆਵਾਂਗੇ, CM ਸਾਹਿਬ ਵੱਲੋਂ ਕਿਹਾ ਜੀ।
CM ਸਾਹਿਬ ਕਹਿੰਦੇ ਮੇਰੇ ਕੋਲ ਕਾਫੀ ਕੁਝ ਪਿਆ ਜੀ ਸ਼੍ਰੋਮਣੀ ਕਮੇਟੀ ਦੇ
ਠੀਕ ਹੈ ਜੀ, ਜੇ ਲਿਆਉਂਦੇ ਨੇ ਤੇ ਦੱਸਣ ਜੀ, ਉਹ ਜਨਤਾ ਨੂੰ ਵੀ ਦੱਸਣ, ਪਬਲਿਕ ਨੂੰ ਵੀ ਦੱਸਣ ਜੀ। ਜੇ ਉਹਨਾਂ ਕੋਲ ਕੁਝ ਹੈ ਤੇ ਫਿਰ ਦੱਸਣਾ ਚਾਹੀਦਾ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਐਕਸ CM ਸੀ ਦਿੱਲੀ ਦੀ, ਗੁਰੂ ਸਾਹਿਬਾਨ
ਉਹ ਦੇਖੋ, ਬੜੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਇਹ ਵੀ ਕਿਹਾ ਜਾ ਰਿਹਾ ਕਿ ਫੇਕ ਹੈ। ਜੇ ਫੇਕ ਵੀ ਹੈਗੀ ਹੈ ਤੇ ਜਿਹਨੇ ਫੇਕ ਬਣਾਈ ਹੈ ਉਹ ਵੀ ਉਨੀ ਹੀ ਵੱਡੀ ਦੋਸ਼ੀ ਹੈ ਜਾਂ ਓਨਾ ਵੱਡਾ ਦੋਸ਼ੀ ਹੈ ਜਿਹਨੇ ਫੇਕ ਬਣਾਈ ਹੈ। ਤੇ ਜੇ ਫੇਕ ਨਹੀਂ ਹੈ, ਅਸਲੀਅਤ ਹੈ, ਤੇ ਫਿਰ ਜਿਹੜੀ ਹੈ ਇਹ ਬਹੁਤ ਮੰਦਭਾਗੀ ਗੱਲ ਹੈ ਜੀ।
ਪਾਰਟੀ ਦਾ ਏਜੰਡਾ ਕੀ ਰਹੇਗਾ ਜੀ ਅਨੰਦਪੁਰ ਮੁੱਦਾ?
ਪਾਰਟੀ ਦਾ ਏਜੰਡਾ ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣਾ, ਪੰਜਾਬ ਦੇ ਸਰੋਤ ਜਿਨ੍ਹਾਂ ਦੇ ਉੱਤੇ ਕੇਵਲ ਤੇ ਕੇਵਲ ਪੰਜਾਬੀਆਂ ਦਾ ਅਧਿਕਾਰ ਹੈ, ਉਹਨਾਂ ਦੀ ਲੁੱਟ ਖਸੁੱਟ ਤੋਂ ਜਿਹੜਾ ਹੈ ਉਹਨਾਂ ਦੀ ਰੱਖਿਆ ਕਰਨੀ, ਇਹ ਸਾਡਾ ਮੁੱਖ ਏਜੰਡਾ ਜਿਹੜਾ ਉਹ ਰਹੇਗਾ ਜੀ।
ਠੀਕ ਹੈ।
ਹੋਰ ਕੋਈ ਜੀ?
328 ਸਰੂਪ ਮਾਮਲੇ ਤੇ ਐਸਜੀਪੀਸੀ ਨੇ ਸਾਫ਼ ਕਹਿ ਦਿੱਤਾ ਕਿ ਅਸੀਂ ਪੁਲਿਸ ਨੂੰ ਬਿਲਕੁਲ ਸਹਿਯੋਗ ਨਹੀਂ ਕਰਾਂਗੇ।
ਅਸੀਂ ਅਸਾਂ ਢਾਈ
ਦੇਖੋ, ਜੇ ਉਹ ਆਉਂਦੇ ਸੀ ਤੇ ਇਹਨਾਂ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਠੀਕ ਹੈ, ਜੋ ਕੋਈ ਸਾਡੇ ਤੋਂ ਜਾਣਕਾਰੀ ਲੈਣੀ ਹੈ ਤੇ ਲਓ ਤੇ ਕਾਰਵਾਈ ਕਰੋ, ਕਰਵਾਓ ਕਾਰਵਾਈ। ਜਿਹੜੀ ਸਾਡੇ ਤੋਂ ਅਧੂਰੀ ਰਹਿ ਗਈ ਉਹ ਤੁਸੀਂ ਪੂਰੀ ਕਰਵਾ ਲਓ। ਤੇ ਆਪੇ ਇਹਨਾਂ ਤੇ ਛੱਡਦੇ ਪੂਰੀ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ। ਇਹਨਾਂ ਨੇ ਤਾਂ ਸਰਕਾਰ ਨੂੰ ਮੌਕਾ ਦਿੱਤਾ ਇਹ ਕਹਿ ਕੇ ਕਿ ਅਸੀਂ ਤਾਂ ਕੋਈ ਸਹਿਯੋਗ ਹੀ ਨਹੀਂ ਦੇਣਾ, ਸਰਕਾਰ ਨੇ ਕਹਿਣਾ ਸਹਿਯੋਗ ਨਹੀਂ ਦਿੱਤਾ, ਇਸ ਕਰਕੇ ਅਸੀਂ ਕੋਈ ਕੀਤਾ ਨਹੀਂ।
ਪਰ ਤੁਸੀਂ ਸਮਝਦੇ
ਇਹਨਾਂ ਤੇ ਸਰਕਾਰ ਤੇ ਇਹਨਾਂ ਨੂੰ ਇਹ ਵੀ ਸਵਾਲ ਉਠਾਉਣੇ ਚਾਹੀਦੇ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਤੁਸੀਂ ਬਰਗਾੜੀ ਕਾਂਡ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦੇਤੀਆਂ, ਤਾਂ ਤੁਸੀਂ ਬੁਰਜ ਜਿਹੜਾ ਜਵਾਹਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਜਿਹੜਾ ਗਾਇਬ ਹੋਇਆ ਸੀ ਉਹਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਤੀਆਂ, ਤੁਸੀਂ ਮੌੜ ਮੰਡੀ ਬੰਬ ਧਮਾਕੇ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦੇਤੀਆਂ। ਜੇ ਉਹਨਾਂ ਨੂੰ ਸਜ਼ਾਵਾਂ ਦੇਤੀਆਂ ਤੇ ਫਿਰ ਭਾਈ ਇਹ ਜਿਹੜੇ ਦੋਸ਼ੀ ਅਸੀਂ ਫੜ ਕੇ ਤੁਹਾਡੇ ਸਾਹਮਣੇ ਕੀਤੇ ਇਹਨਾਂ ਨੂੰ ਵੀ ਸਜ਼ਾਵਾਂ ਦੇ ਦਿਓ, ਇਹਨਾਂ ਨੂੰ ਵੀ ਸਜ਼ਾਵਾਂ ਦੇਣੀਆਂ ਚਾਹੀਦੀਆਂ। ਤੇ ਇਹ ਸਾਰੀ ਗੱਲਬਾਤ ਤੋਂ ਐਂ ਲੱਗਦਾ ਜਿਵੇਂ ਇਹ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ।
ਸਿੰਘ ਸਾਹਿਬ, ਲੱਗਦਾ ਕਿ ਐਸਐਸ ਕੋਹਲੀ ਨੂੰ ਬਚਾਉਣ ਦੀ ਬਾਦਲ ਪਰਿਵਾਰ ਦੇ ਵੱਲੋਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਨੇ?
ਤੇ ਕੀ ਕਰ ਰਹੇ ਐਸਜੀਪੀਸੀ?
ਉਹ ਤਾਂ ਹੈ ਹੀ ਜੀ। ਇਹ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਮੈਂ ਚੰਡੀਗੜ੍ਹ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਮਤਾ ਪਾਇਆ ਸੀ ਜਿਹਦੇ ਵਿੱਚ ਕਿਹਾ ਸੀ ਕਿ ਅਸੀਂ ਪੁਲਿਸ ਕਾਰਵਾਈ ਕਰਵਾਵਾਂਗੇ, ਲੇਕਿਨ ਇਹਨਾਂ ਨੇ ਬਾਅਦ ਦੇ ਵਿੱਚ ਜਦੋਂ ਤਫਤੀਸ਼ ਹੋਈ ਤੇ ਜਦੋਂ ਅਸੀਂ ਰਿਪੋਰਟ ਦੇ ਵਿੱਚ ਕੋਹਲੀ ਦਾ ਨਾਂ ਜਿਹੜਾ ਸ਼ਾਮਲ ਹੋ ਗਿਆ, ਉਦੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂ ਟਰਨ ਲੈ ਲਿਆ। ਔਰ ਯੂ ਟਰਨ ਕਿਸੇ ਦੇ ਕਹਿਣ ਤੇ ਲਿਆ, ਆਪਣੇ ਆਪ ਨਹੀਂ ਲਿਆ।
ਤੇ ਉਹ ਕਿਉਂ ਲਿਆ, ਇਹ ਮੈਨੂੰ ਨਹੀਂ ਇਹਦੇ ਬਾਰੇ ਜਾਣਕਾਰੀ ਹੈ, ਲੇਕਿਨ ਇਹ ਇੱਕ ਹਕੀਕਤ ਹੈ ਕਿ ਕੋਹਲੀ ਨੂੰ ਬਚਾਉਣ ਦੇ ਲਈ ਇਹਨਾਂ ਨੇ ਜਿਹੜਾ ਹੈ ਪੁਲਿਸ ਕਾਰਵਾਈ ਤੋਂ ਆਪਣਾ ਪੱਲਾ ਛੜਾਇਆ ਸੀ।
ਲੱਗਦਾ ਕੋਹਲੀ ਨੂੰ ਲਗਾਤਾਰ
ਤੇ ਕੀ ਕਰ ਰਹੇ ਐਸਜੀਪੀਸੀ ਇੱਕ ਸਿੱਖ ਸੰਸਥਾ ਦੀ ਧਾਰਮਿਕ ਸੰਸਥਾ ਹੈ, ਸਿੱਖਾਂ ਦੀ ਅਗਵਾਈ ਕਰਦੀ ਹੈ। ਹਰ ਵਾਰੀ ਜਦੋਂ ਵੀ ਬੇਅਦਬੀ ਹੁੰਦੀ ਹੈ, ਬੈਕਫੁੱਟ ਤੇ ਹੁੰਦੇ ਆ।
ਇਹ ਨਾ ਸਮਝੀ ਦੀ ਘਾਟ ਹੈ ਜੀ। ਇੱਕ ਤਾਂ ਨਾ ਸਮਝੀ ਜਿਹੜੀ ਹੈ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਹੈ, ਸਮਝਦਾਰੀ ਦੀ ਘਾਟ ਹੈ, ਨਾ ਸਮਝੀ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਇਹ ਬੈਕ ਫੀਟ ਦੇ ਉੱਤੇ ਚਲੇ ਜਾਂਦੇ ਆ। ਇਹ ਆਪਣਾ ਪੱਖ ਜਿਹੜਾ ਹੈ ਸਹੀ ਢੰਗ ਦੇ ਨਾਲ ਸੰਗਤ ਦੇ ਵਿੱਚ ਰੱਖਣ ਦੇ ਲਈ ਜਿਹੜਾ ਹੈ ਉਹ ਕੈਪੇਬਲ ਹੀ ਨਹੀਂ ਹੈ।
ਸਮਝਦੇ ਪੋਲੀਟੀਕਲੀ ਵਿੱਚ ਨਹੀਂ ਕਰਨਾ ਚਾਹੀਦਾ ਸੁਖਬੀਰ ਹੋਰਾਂ ਦੀ ਦਖਲਅੰਦਾਜ਼ੀ ਦੇ ਕਿ ਧਾਰਮਿਕ ਸੰਸਥਾ ਦੀ ਪੋਲੀਟੀਕਲੀ।
ਇਹ ਤਾਂ ਬਹੁਤ ਜ਼ਿਆਦਾ ਦਖਲਅੰਦਾਜ਼ੀ ਕਰਦੇ ਆ। ਮੈਂ ਤਾਂ ਬੋਲ ਕੇ ਆਇਆ ਜੀ ਕਿ ਜਿੰਨਾ ਜਲਦੀ ਇਹ ਆਪਣੇ ਆਪ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਵੱਖ ਕਰ ਲੈਣਗੇ, ਓਨਾ ਇਸ ਬਚ ਜਾਣਗੇ, ਜੇ ਉਹਨੂੰ ਵੱਖ ਕਰਕੇ ਨਾ ਚੱਲਣਗੇ। ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਦੀ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਪਹਿਰੇਦਾਰ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਰੇਦਾਰ ਰਿਹਾ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ, ਪਰ ਇਹਨੂੰ ਇਹ ਵੀ ਦੇਖਣਾ ਚਾਹੀਦਾ ਕਿ ਮੌਜੂਦਾ ਜਿਹੜੇ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਮਝਦੇ ਆ, ਉਹਨਾਂ ਦਾ ਹੁਣ ਇਖਲਾਕ ਕੀ ਰਹਿ ਗਿਆ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਖੁੱਲ੍ਹਾ ਚੈਲੰਜ ਕਰ ਰਹੇ ਨੇ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈਗਾ ਵਾਂ ਤੇ ਸ਼੍ਰੋਮਣੀ ਕਮੇਟੀ ਦਾ ਸਿਪਾਹੀ ਹੈਗਾ ਸੱਚਾ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਬਾਅਦ ਚ, ਪਹਿਲਾਂ ਪੰਥ ਦਾ ਸੇਵਾਦਾਰ ਹੋਣਾ ਜਿਹੜਾ ਹੈ ਇਹ ਬਹੁਤ ਜ਼ਰੂਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਜੀ।
ਇੱਕ ਸਿੰਘ ਸਾਹਿਬ, ਇਹ ਸਪਸ਼ਟ ਕਰ ਦਿਓ, ਤੁਸੀਂ ਹਾਲਾਂਕਿ ਕਿਹਾ ਕਿ ਸਪਸ਼ਟੀਕਰਨ ਮੰਗਿਆ ਜਾਣਾ ਚਾਹੀਦਾ ਸੀ, ਕੀ ਐਸੀ ਕੋਈ ਮਰਿਆਦਾ ਜਾਂ ਪਹਿਲਾਂ ਕੋਈ ਇਤਿਹਾਸ ਹੈ ਕਿ ਕਿਸੇ ਪਤਿਤ ਨੂੰ, ਤਾਂ ਹਾਲਾਂਕਿ ਪਤਿਤ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਕਿ ਉਹ ਪਤਿਤ ਵੀ ਨਹੀਂ ਗਿਣੇ ਜਾਂਦੇ, ਇਹ ਥੋੜਾ
ਪ੍ਰਧਾਨ ਜੀ, ਜੋ
ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਕਿਸੇ ਵੀ ਜਿਹੜਾ ਅੰਮ੍ਰਿਤਧਾਰੀ ਸਿੱਖ ਜਾਂ ਸਾਬਤ ਸੂਰਤ ਸਿੱਖ ਤੋਂ ਬਿਨਾਂ ਨਹੀਂ ਉਹਨੂੰ ਤਲਬ ਕੀਤਾ ਜਾ ਸਕਦਾ ਜੀ। ਇਹ ਹੈ, ਲੇਕਿਨ ਜਿਹੜਾ ਸਕੱਤਰੇਤ ਹੈ ਉਹ ਐਕਚੁਅਲੀ ਦਫ਼ਤਰ ਹੈ ਤੇ ਦਫ਼ਤਰ ਦੇ ਵਿੱਚ ਤਾਂ ਸਪਸ਼ਟੀਕਰਨ ਵਗੈਰਾ ਜਿਹੜਾ ਹੈ ਉਹ ਮੰਗਿਆ ਜਾਣਾ ਬਣਦਾ ਸੀ। ਜਿਹੜਾ ਪੇਸ਼ ਹੋਣਾ, ਤਲਬ ਕਰਨਾ ਸ਼ਬਦ ਇਹ ਸਕੱਤਰੇਤ ਲਈ ਨਹੀਂ ਵਰਤਿਆ ਜਾ ਸਕਦਾ ਜੀ। ਪੇਸ਼ ਹੋਵੋ ਜਾਂ ਤਲਬ ਕੀਤਾ ਜਾਂਦਾ ਹੈ, ਇਹ ਸ਼ਬਦ ਜਿਹੜੇ ਹੈ ਇਹ ਸਕੱਤਰੇਤ ਲਈ ਨਹੀਂ ਵਰਤੇ ਜਾਣੇ ਚਾਹੀਦੇ। ਇਹ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਹੀ ਜਿਹੜਾ ਹੈ ਉਹ ਵਰਤੇ ਜਾਣੇ ਚਾਹੀਦੇ ਹੈ ਕਿ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੋ ਜਾਂ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਤਲਬ ਕੀਤਾ ਜਾਂਦਾ ਹੈ। ਦਫ਼ਤਰ ਹੈ, ਦਫ਼ਤਰ ਦੇ ਵਿੱਚ ਤਾਂ ਸਿਰਫ ਸਪਸ਼ਟੀਕਰਨ, ਦਫ਼ਤਰੀ ਕਾਰਵਾਈ ਜਿਹੜੀ ਉਹ ਕਰਨੀ
ਤੇ ਆਪਣਾ ਸਪਸ਼ਟੀਕਰਨ।
ਦਫ਼ਤਰ ਦੇ ਵਿੱਚ ਜਵਾਬ ਤਲਬੀ ਤੇ ਹੋ ਸਕਦੀ ਹੈ, ਜਵਾਬ ਤਲਬੀ ਹੋ ਸਕਦੀ ਹੈ।
ਚਾਹੀਦੀ। ਹਾਂ, ਸਪਸ਼ਟੀਕਰਨ ਮੰਗਿਆ ਜਾ ਸਕਦਾ ਜੀ, ਸਪਸ਼ਟੀਕਰਨ ਲਿਖਤੀ ਵੀ ਮੰਗਿਆ ਜਾ ਸਕਦਾ ਜੀ।
ਪ੍ਰਧਾਨ।